ਸਵਾਦ ਅਨੁਸਾਰ ਲੂਣ ਪਾ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਤੋਰੀਆਂ, ਤੋਰੀਆਂ ਦੀ ਸਬਜ਼ੀ ਆਪਾਂ ਬਣਾਵਾਂਗੇ। ਤੋਰੀਆਂ ਆਪਾਂ ਵੇਖੋ ਕਿੱਡੀਆਂ ਸੋਹਣੀਆਂ ਕੂਲੀਆਂ ਕੂਲੀਆਂ ਲੈ ਕੇ ਆਏ ਆ ਤੇ ਇਹਨਾਂ ਦੀ ਸਬਜ਼ੀ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਂਦੇ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਇੱਕ ਟਮਾਟਰ ਤੇ ਚਾਰ ਕੁ ਗੰਢੇ, ਇਹ ਦੋ ਤਿੰਨ ਹਰੀਆਂ ਮਿਰਚਾਂ ਪਾਵਾਂਗੇ। ਇਹਦੇ ਵਿੱਚ ਮਿਰਚਾਂ ਜ਼ਿਆਦੀਆਂ ਨਹੀਂ ਪੈਂਦੀਆਂ, ਕਿਉਂਕਿ ਜ਼ਿਆਦੀਆਂ ਮਿਰਚਾਂ ਪਾਉਣ ਦੇ ਨਾਲ ਇਹ ਜ਼ਿਆਦਾ ਵਧੀਆ ਨਹੀਂ ਬਣਦੀ, ਨਾਲੇ ਬੱਚੇ ਵੀ ਨਹੀਂ ਖੁਸ਼ ਹੋ ਕੇ ਖਾਂਦੇ। ਆਪਾਂ ਮਿਰਚਾਂ ਦੋ ਹੀ ਪਾਵਾਂਗੇ ਵਿੱਚ, ਜਿਹੜੀ ਮਿੱਠੀ ਮਿੱਠੀ ਆਪਣੀ ਸਬਜ਼ੀ ਬਣੇ। ਤੇ ਆਜੋ ਆਪਾਂ ਇਹਨਾਂ ਨੂੰ ਛਿੱਲ ਕੇ ਸਾਫ਼ ਕਰ ਲਈਏ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਤੋਰੀਆਂ ਛਿੱਲ ਲੈਨੇ ਆ। ਆਹ ਵੇਖੋ, ਤੋਰੀਆਂ ਆਪਾਂ ਛਿੱਲ ਕੇ ਸਾਰੀਆਂ ਧੋ ਲਈਆਂ ਚੰਗੀ ਤਰ੍ਹਾਂ, ਤੇ ਇਹ ਆਪਾਂ ਗੰਢੇ ਵੀ ਧੋ ਲਏ, ਟਮਾਟਰ ਵੀ, ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲੈਨੇ ਆ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਤੋਰੀਆਂ ਕੱਟ ਲੈਨੇ ਆ। ਬੋਲੋ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਜੋ ਆਪਾਂ ਤੋਰੀਆਂ ਕੱਟੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਕਾਕੇ, ਬੋਲੋ ਆਗੜੂ। ਆ ਲਓ, ਆਪਾਂ ਤੋਰੀਆਂ ਕੱਟ ਲਈਆਂ ਸਾਰੀਆਂ ਤੇ ਇੱਧਰ ਆਪਾਂ ਗੰਢੇ ਕੱਟ ਲਏ ਤੇ ਇਹ ਟਮਾਟਰ, ਇਹ ਆਪਾਂ ਹਰੀ ਮਿਰਚ ਕੱਟੀ ਆ। ਇੱਧਰ ਆਪਾਂ ਪੈਨ ਰੱਖ ਲਿਆ ਵਾ ਗੈਸ ਔਨ ਕਰਕੇ। ਆਪਾਂ ਹੁਣ ਤੜਕਾ ਲਾਉਨੇ ਆ। ਪੈਨ ਗਰਮ ਹੋ ਗਿਆ ਤੇ ਆਪਾਂ ਤੇਲ ਪਾ ਲੈਨੇ ਆ ਵਿੱਚ ਤੜਕਾ ਲਾਉਣ ਵਾਸਤੇ। ਇੱਕ ਆਪਾਂ ਕੌਲੀ ਲੈ ਲਾਂਗੇ, ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲੈਨੇ ਆ। ਇਹਦੇ ਵਿੱਚ ਆਪਾਂ ਪਾ ਲਾਂਗੇ ਸਵਾਦ ਅਨੁਸਾਰ ਲੂਣ ਪਾ ਲਾਂਗੇ, ਥੋੜਾ ਜਿਹਾ ਗਰਮ ਮਸਾਲਾ ਤੇ ਹਲਦੀ ਕਲਰ ਵਾਸਤੇ। ਇਹਨਾਂ ਮਸਾਲਿਆਂ ਨੂੰ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਪਾ ਲਾਂਗੇ ਆਪਾਂ ਧਨੀਆ ਪਾਊਡਰ ਥੋੜਾ ਜਿਹਾ, ਇਹ ਥੋੜਾ ਜਿਹਾ ਕੜੀ ਪੱਤੇ ਦਾ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਇੱਧਰ ਆਪਣਾ ਤੇਲ ਗਰਮ ਹੋ ਗਿਆ ਵਾ, ਪਾ ਲਾਂਗੇ ਆਪਾਂ ਇਹ ਜੀਰਾ। ਜੀਰਾ ਆਪਣਾ ਚਟਕ ਗਿਆ ਤੇ ਆਪਾਂ ਗੰਢੇ ਪਾ ਦਾਂਗੇ।
ਨਾਲ ਹੀ ਹਰੀ ਮਿਰਚ ਪਾ ਦਾਂਗੇ। ਤੇ ਗੰਢੇ ਆਪਣੇ ਭੁੱਜ ਗਿਆ, ਬਹੁਤੇ ਨਹੀਂ ਆਪਾਂ ਭੁੰਨਣੇ, ਇਤਨਾ ਬਰਾਊਨ ਜੇ ਥੋੜੇ ਥੋੜੇ ਇਹਨਾਂ ਦਾ ਕਲਰ ਚੇਂਜ ਕਰਨਾ ਵਾ। ਕਲਰ ਇਹਨਾਂ ਦਾ ਬਦਲ ਗਿਆ ਤੇ ਹੁਣ ਇਹ ਆਪਾਂ ਜਿਹੜਾ ਘੋਲ ਸੀ ਮਸਾਲਿਆਂ ਦਾ, ਇਹ ਪਾ ਦਿੰਦੇ ਆ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲਾ ਲੱਗਾ ਸੀ ਕੌਲੀ ਨਾਲ, ਆਪਾਂ ਹੋਰ ਪਾ ਦਿੰਨੇ ਆ। ਇਹ ਟਮਾਟਰ ਪਾ ਦਿੰਨੇ ਆਪਾਂ ਜਿਹੜੇ ਕੱਟ ਕੇ ਲਏ ਸੀ। ਤੇ ਹੁਣ ਆਪਾਂ ਪਾ ਦਾਂਗੇ ਜਿਹੜੀਆਂ ਤੋਰੀਆਂ ਆਪਾਂ ਕੱਟ ਕੇ ਲਈਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਤੋਰੀਆਂ ਪਾ ਕੇ ਮਿਕਸ ਕਰ ਲਿਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਅੱਧਾ ਗਲਾਸ ਪਾਣੀ। ਇਹਨਾਂ ਨੂੰ ਆਪਾਂ ਉੱਤੋਂ ਢੱਕ ਦਾਂਗੇ। 10 ਮਿੰਟਾਂ ਵਿੱਚ ਆਪਣੀ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਜੂਗੀ। ਸਬਜ਼ੀ ਆਪਣੀ ਬਣ ਗਈ ਤੇ ਆਪਾਂ ਇੱਕ ਡੋਂਗੇ 'ਚ ਕੱਢ ਲੈਂਦੇ ਹਾਂ। ਸਬਜ਼ੀ ਆਪਣੀ ਬਣ ਕੇ ਤਿਆਰ ਆ ਤੇ ਆਪਾਂ ਇੱਕ ਡੋਂਗੇ 'ਚ ਕੱਢ ਲਿਆ ਤੇ ਵੇਖੋ ਕਿੱਡੀ ਸੋਹਣੀ ਬਣੀ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।